ਚੰਗੇ ਭਵਿੱਖ ਲਈ ਅਮਰੀਕਾ ਲਈ ਨਿਕਲੇ ਸਾਹਿਬ ਸਿੰਘ ਤੇ ਯੁਵਰਾਜ ਸਿੰਘ ਦੀ ਗੁਆਟੇਮਾਲਾ ਵਿੱਚ ਇਹ ਪੈਸੇ ਨਾ ਮਿਲਣ ਕਰਕੇ ਇਹ ਡੋਂਕਰਾਂ ਵੱਲੋਂ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ। ਦੱਸਦੀ ਸਾਹਿਬ ਸਿੰਘ ਜ਼ਿਲ੍ਹਾ ਹੁਸ਼ਿਆਰਪੁਰ ਦਸੂਹਾ ਦੇ ਪਿੰਡ ਮੋਰੀਆਂ ਦੇ ਰਹਿਣ ਵਾਲੇ ਸੀ। ਦੋ ਭੈਣਾਂ ਦਾ ਇੱਕ ਇਕਲੌਤਾ ਭਰਾ ਸੀ ਤੇ ਮਾਂ-ਬਾਪ ਦਾ ਇੱਕ ਇਕਲੌਤਾ ਇਹ ਬੇਟਾ ਸੀ। ਅਕਤੂਬਰ ਦੋ ਹਜ਼ਾਰ ਚੌਵੀ ਤੋਂ ਘਰ ਤੋਂ ਸੁਨਹਿਰੇ ਭਵਿੱਖ ਦਾ ਸੁਪਨਾ ਲੈ ਕੇ ਅਮਰੀਕਾ ਲਈ ਨਿਕਲੇ ਘਰ ਤੋਂ ਇੱਕੀ ਸਾਲਾ ਨੌਜਵਾਨ ਸਾਹਿਬ ਸਿੰਘ ਰਸਤੇ ਵਿੱਚ ਡੋਂਕਰਾਂ ਦੁਆਰਾ ਇਹ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਸਾਹਿਬ ਸਿੰਘ ਦਸੂਹਾ ਦੇ ਪਿੰਡ ਮੋਰੀਆਂ ਦਾ ਰਹਿਣ ਵਾਲਾ ਸੀ। ਸਾਹਿਬ ਸਿੰਘ ਦੇ ਪਿਤਾ ਨੇ ਆਪਣੀ ਸਾਰੀ ਜ਼ਮੀਨ, ਪਸ਼ੂ, ਘਰ ਅਤੇ ਗਹਿਣੇ ਵੇਚ ਕੇ ਆਪਣੇ ਪੁੱਤ ਨੂੰ ਅਮਰੀਕਾ ਇਹ ਭੇਜਿਆ ਸੀ। ਬਾਕੀ ਇਸ ਨੂੰ ਲੈ ਕੇ ਇਹ ਕੀ ਕਿਹਾ ਗੁਰਦੀਪ ਸਿੰਘ ਪਿਤਾ ਤੇ ਦਾਦਾ ਜੀ ਨੇ, ਇਹ ਤੁਸੀਂ ਵੀ ਇਹ ਜ਼ਰੂਰ ਸੁਣੋ।
ਸਰ, ਸਾਨੂੰ ਫੋਟੋਆਂ ਆਈਆਂ, ਦੋ ਦੋ ਕੁ ਦਿਨ ਹੋ ਗਏ ਆ, ਜਿਹੜੀਆਂ ਉਹਦੀ ਡੈੱਡ ਬੋਡੀ ਦੀਆਂ ਫੋਟੋਆਂ ਆ ਹਸਪੀਟਲ ਤੋਂ ਜਿਹੜੀਆਂ ਉੱਥੋਂ ਜਾਰੀ ਕੀਤੀਆਂ ਗਈਆਂ, ਔਰ ਉਸ ਤੋਂ ਬਾਅਦ ਸਾਨੂੰ ਪਤਾ ਲੱਗਾ ਕਿ ਬੱਚਾ ਜੋ ਵੀ ਹੈ ਸਾਹਿਬ ਸਿੰਘ, ਉਹ ਨਹੀਂ ਰਿਹਾ ਇਸ ਦੁਨੀਆ 'ਤੇ। ਹਾਂਜੀ।
ਸਰ, ਕਿੰਨੇ ਪੈਸੇ ਲਗਾ ਕੇ ਉਹ ਵਿਦੇਸ਼ ਗਿਆ ਸੀ?
ਚ ਪੰਤਾਲੀ ਤੋਂ ਪੰਜਾਹ ਲੱਖ ਰੁਪਈਆ ਜੀ ਲੱਗ ਚੁੱਕਾ ਇਹਨਾਂ ਦਾ। ਇਹਨਾਂ ਦੇ ਮਤਲਬ ਜ਼ਮੀਨ ਗਹਿਣੇ ਧਰ ਕੇ, ਜੋ ਵੀ ਆ ਸਾਰਾ ਕੁਛ, ਡੰਗਰ ਪਸ਼ੂ ਜੋ ਵੀ ਗਹਿਣੇ ਗੱਟੇ ਸਾਰਾ ਵੇਚ ਕੇ ਉਹਨੂੰ ਭੇਜਿਆ ਸੀ, ਅਤੇ ਬਟ ਪਤਾ ਨਹੀਂ ਸੀਗਾ ਵੀ ਰਸਤੇ ਵਿੱਚ ਇਹ ਹਾਲਾਤ ਬਣ ਜਾਣਗੇ ਕਿ ਏਜੰਟਾਂ ਨੇ ਇੱਕ ਨੰਬਰ ਦੇ ਵਿੱਚ ਝਾਂਸੇ 'ਚ ਲੈ ਕੇ ਦੋ ਨੰਬਰ ਦੇ ਵਿੱਚ ਡੌਂਕਰਾਂ ਦੇ ਹੱਥੀਂ ਚੜ੍ਹਾ ਤਾ। ਹਾਂਜੀ।
ਸਰ, ਕੀ ਕਹਿਣਾ ਚਾਹੁੰਦੇ ਲਾਸਟ ਵਿੱਚ ਤੁਸੀਂ?
ਮੈਂ ਇਹੀ ਕਹਿਣਾ ਚਾਹੁੰਦਾ ਕਿ ਜਿਹੜੇ ਇਹ ਡੌਂਕਰ ਆ ਜੋ ਗੁਆਟਾਮਾਲਾ ਦੇ ਵਿੱਚ ਆ, ਇਹਨਾਂ ਨੂੰ ਸਖਤ ਤੋਂ ਸਖਤ ਇਹਨਾਂ 'ਤੇ ਕਾਰਵਾਈ ਕੀਤੀ ਜਾਵੇ, ਇਹਨਾਂ ਨੂੰ ਫੜਿਆ ਜਾਵੇ ਔਰ ਇਹਨਾਂ ਨੂੰ ਮੌਤ ਦੀ ਸਜ਼ਾ ਹੀ ਦਿੱਤੀ ਜਾਵੇ, ਫਾਂਸੀ ਦੀ, ਨਾ ਕਿ ਇਹਨਾਂ ਨੇ ਤਰਸ ਨਹੀਂ ਕੀਤਾ ਬੱਚੇ 'ਤੇ ਔਰ ਬਹੁਤ ਬੁਰੀ ਤਰ੍ਹਾਂ ਮਤਲਬ ਇਹ ਕੀਤਾ ਜੋ ਵੀ ਆ। ਫਿਰੌਤੀ ਮੰਗੀ ਗਈ ਉਹਨਾਂ ਤੋਂ। ਫਿਰੌਤੀ ਦੇ ਇਹਨਾਂ ਨੇ ਤਾਂ ਏਜੰਟ ਨੂੰ ਸਾਰੇ ਪੈਸੇ ਦੇ ਦਿੱਤੇ ਸੀ, ਪਰ ਏਜੰਟ ਨੇ ਅੱਗੇ ਪੈਸੇ ਨਹੀਂ ਦਿੱਤੇ। ਏਜੰਟ ਤਾਂ ਚਲੋ ਪਕੜਿਆ ਗਿਆ, ਪਰ ਅਸੀਂ ਇਹੀ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਉਹਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਉਹਦੇ 'ਤੇ।
ਲੱਖ ਦੇ ਲਾਗੇ ਪਹੁੰਚ ਗਏ ਸਰ ਜੀ।
ਕਿਵੇਂ ਕਿਵੇਂ ਪੈਸੇ ਚੱਕੇ, ਕਿਵੇਂ ਦਿੱਤੇ?
ਇਹ ਪੈਲੀ ਵੇਚੀ ਹੈ ਜੀ, ਢਾਈ ਕਿੱਲੇ ਪੈਲੀ।
ਹੂੰ ਹੂੰ।
ਹਾਂਜੀ, ਪੈਲੀ ਵੇਚ ਕੇ ਫਿਰ ਪੈਸੇ ਦਿੱਤੇ ਜੀ ਇਹਨਾਂ ਇਹਨਾਂ ਦੇ ਅਕਾਊਂਟਾਂ 'ਚ ਪਾਏ ਆ ਜੀ ਸਾਰੇ।
ਕੌਣ ਵਿਅਕਤੀ ਨੇ ਇਹ?
ਇਹ ਕ- ਕਰਨਾਲ ਦੇ ਏਜੰਟ ਆ ਜੀ ਇਹ, ਦਵਿੰਦਰ ਜੀ। ਦਵ
ਕਿੰਨੇ ਲੋਕ ਸਨ ਇਹ?
ਇਹ ਦੋ, ਇੱਕ ਇਹਦੀ ਘਰ ਵਾਲੀ ਹੈ ਜੀ ਅਸਲੀ, ਤੇ ਘਰ ਵਾਲੀ ਦਾ ਕਸੂਰ ਆ ਸਾਰਾ ਜੀ। ਉਹਨੇ ਸਾਡੀ ਨਾਲ ਪਗਲਾ ਕੇ ਜਨਾਨੀ ਨੂੰ ਤੇ ਫਿਰ ਜਾ ਕੇ ਅਸੀਂ ਉੱਥੇ ਜਾ ਕੇ ਅੜਾਇਆ ਕੰਮ ਜੀ ਇਹਨੇ। ਇਹ ਜਨਾਨੀ ਫੜੀ ਜਾਏ ਸਰ ਜੀ, ਇਹ ਸਾਰਾ ਕੁਝ ਦੱਸੂਗੀ ਇਹ।
ਇਹੋ ਹੀ ਗੱਲ ਕਹਿਣਾ ਵੀ ਜੋ ਹੈਗਾ ਕਾਰਵਾਈ ਪੂਰੀ ਸਖਤ ਤੋਂ ਸਖਤ ਕੀਤੀ ਜਾਵੇ। ਮੇਰਾ ਲਾਡਲਾ ਪੁੱਤਰ ਬ- ਦਾਦਾ ਜੀ ਮੇਰਾ ਇੱਕ ਦਾ ਜੀਣ ਜਣਿਆ ਸੀਗਾ। ਮੇਰੇ ਸੀਨੇ ਨੂੰ ਪੁੱਛ ਕੇ ਦੇਖੋ ਕੀ ਬਣਦਾ ਫਿਰ। ਇਹਨਾਂ ਨੂੰ ਸਜ਼ਾ ਪੂਰੀ ਦਿੱਤੀ ਜਾਏ। ਬਹੁਤ ਇਹਨਾਂ ਨਾਲ ਧੋਖਾ ਮੇਰੇ ਬੱਚੇ ਨਾਲ ਹੋਇਆ ਹੈ, ਬਾਕੀ ਨੂੰਹ ਮੇਰੀ ਨਾਲ ਹੋਇਆ ਹੈ। ਮੈਂ ਕੀ ਕਰਨਗੇ?